ਟਰੱਕ ਅਤੇ ਇਨੋਵਾ ਕਾਰ ਵਿਚਾਲੇ ਹੋਈ ਭਿਆਨਕ ਟੱਕਰ, ਦੋ ਭੈਣਾਂ ਦੇ ਇਕਲੌਤੇ ਭਰਾ ਦੀ ਹੋਈ ਮੌਤ। ਨੈਸ਼ਨਲ ਹਾਈਵੇ ਖੰਨਾ ਤੇ ਅੱਜ ਸਵੇਰੇ ਇੱਕ ਮੰਦਭਾਗਾ ਹਾਦਸਾ ਵਾਪਰਿਆ ਹੈ, ਜਿਸ ਹਾਦਸੇ ਵਿੱਚ ਰੋਡ ਤੇ ਇੱਕ ਟਰੱਕ ਅਤੇ ਇਨੋਵਾ ਕਾਰ ਵਿਚਾਲੇ ਭਿਆਨਕ ਟੱਕਰ ਹੋ ਗਈ ਹੈ, ਜਿਸ 'ਚ ਦੋ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਮ੍ਰਿਤਕ ਕਾਰ ਚਾਲਕ ਆਪਣੇ ਪਿੱਛੇ ਪਤਨੀ, ਇੱਕ ਛੋਟਾ ਬੱਚਾ ਤੇ ਬਜ਼ੁਰਗ ਮਾਤਾ-ਪਿਤਾ ਛੱਡ ਗਿਆ। ਮ੍ਰਿਤਕ ਦੇ ਸਾਲੇ ਨੇ ਦੱਸਿਆ ਕਿ ਉਸ ਦਾ ਜੀਜਾ ਜਲੰਧਰ ਨੇੜੇ ਗੁਰਾਇਆਂ ਵਿਖੇ ਰਹਿੰਦਾ ਸੀ। ਉਹ ਦਿੱਲੀ ਤੋਂ ਸਵਾਰੀ ਛੱਡ ਕੇ ਘਰ ਪਰਤ ਰਿਹਾ ਸੀ। ਹਾਦਸੇ ਤੋਂ ਕੁਝ ਸਮਾਂ ਪਹਿਲਾਂ ਉਸਨੇ ਆਪਣੀ ਪਤਨੀ ਨੂੰ ਫੋਨ ਕਰਕੇ ਜਲਦੀ ਘਰ ਪਹੁੰਚਣ ਦੀ ਗੱਲ ਕਹੀ ਸੀ, ਪਰ ਕੁਝ ਸਮੇਂ ਬਾਅਦ ਹੀ ਹਾਦਸਾ ਵਾਪਰ ਗਿਆ। ਸੜਕ ਤੋਂ ਲੰਘ ਰਹੇ ਇੱਕ ਰਾਹਗੀਰ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਪਰ ਕਾਰ ਚਾਲਕ ਦੀ ਜਾਨ ਨਹੀਂ ਬਚ ਸਕੀ। ਪੁਲਿਸ ਅਨੁਸਾਰ ਕਾਰ ਅਤੇ ਟਰੱਕ ਦੀ ਟੱਕਰ ਵਿੱਚ ਕਾਰ ਚਾਲਕ ਦੀ ਮੌਤ ਹੋ ਗਈ ਹੈ। ਪੁਲਿਸ ਜਾਂਚ ਕਰ ਰਹੀ ਹੈ, ਜਿਸ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਮ੍ਰਿਤਕ ਨੇ ਕੁਝ ਸਮੇਂ ਬਾਅਦ ਵਿਦੇਸ਼ ਜਾਣਾ ਸੀ, ਪਰ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ। ਹੋਰ ਕੀ ਕੁਝ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਇਸ ਬਾਬਤ ਦਿੱਤੀ ਹੈ, ਉਹ ਵੀ ਤੁਸੀਂ ਸੁਣ ਲਵੋ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ।
ਬਾਈ ਜੀ, ਜਿਹੜਾ ਹਾਦਸਾ ਹੋਇਆ, ਕੀ ਹਾਦਸਾ ਹੋਇਆ, ਕਿੱਥੇ ਹੋਇਆ ਜੀ?
ਇਹ ਇੱਥੇ ਹੋਇਆ ਜੀ, ਟਰੱਕ ਵਾਲਾ ਇਹਨੂੰ ਗੱਡੀ ਨੂੰ ਮਾਰ ਕੇ ਭੱਜ ਗਿਆ ਜੀ, ਤੇ ਮੈਂ ਉਹਦਾ ਰਿਸ਼ਤੇਦਾਰੀ 'ਚ ਜੀਜਾ ਲੱਗਦਾ, ਮੇਰਾ ਸਾਲਾ ਸੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਂ ਜੀ ਰਣਜੀਤ ਸਿੰਘ ਧੀਰਾ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਇਹ ਜੀ ਆਪਣਾ ਜਲੰਧਰ ਜਾ ਰਿਹਾ ਸੀ ਵਾਪਸ ਦਿੱਲੀ ਤੋਂ।
ਪਰਿਵਾਰ ਤੋਂ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਜੀ ਉਹਦਾ ਇੱਕ ਬੇਟਾ ਆ, ਵਾਈਫ ਆ, ਮੰਮੀ ਪਾਪਾ ਆ ਦੋਨੇ।
ਕਿਤੇ ਜਾਣਾ ਸੀ ਬਾਹਰ? ਕਿਤੇ ਬਾਹਰ ਬੂਰ ਵੀ ਜਾਣਾ ਸੀ ਉਹਨਾਂ ਨੇ?
ਨਹੀਂ, ਬਾਹਰ ਨਹੀਂ ਜੀ, ਇੱਥੇ ਕੰਮ ਗੱਡੀ ਚਲਾਉਂਦਾ ਸੀ, ਟੈਕਸੀ। ਟੈਕਸੀ ਚਲਾ ਕੇ ਆਪਣਾ ਢਿੱਡ ਪਾਲਦਾ ਸੀ।
ਇਹ ਜਿਹੜਾ ਹਾਦਸਾ ਹੋਇਆ ਜੀ, ਕੀ ਹੋਇਆ, ਕਿੱਥੇ ਹੋਇਆ ਜੀ?
ਇਹ ਤੜਕੇ ਜੀ 5:30, 6 ਵਜੇ ਦੇ ਕਰੀਬ ਹੋਇਆ ਤੜਕੇ, ਤੇ ਇਹ ਕਿਸੇ ਗੱਡੀ ਦੇ ਵਿੱਚ ਵੱਜੀ ਜੀ ਗੱਡੀ, ਤੇ ਇਹਦੇ ਵਿੱਚ ਜਿਹੜਾ ਰਣਧੀਰ ਸਿੰਘ ਸੀ ਗੁਰਾਇਆਂ ਤੋਂ, ਉਹਨੂੰ ਅਸੀਂ ਹਸਪੀਟਲ ਪਹੁੰਚਾਇਆ ਮੌਕੇ ਤੇ ਆ ਕੇ, ਤੇ ਉਹਦੀ ਉਦੋਂ ਬਾਅਦ ਚ ਫਿਰ ਜੀ ਡੈਥ ਹੋ ਗਈ ਬੰਦੇ ਦੀ।
ਹੁਣ ਕੀ ਕਾਰਵਾਈ, ਕੋਈ ਪਤਾ ਚੱਲਿਆ ਜੀ, ਕੀ ਅੱਗੇ ਜਾਂਚ ਚੱਲ ਰਹੀ ਹੈ, ਕੀ ਹੋਇਆ?
ਹੁਣ ਆ ਰਹੇ ਨੇ ਜੀ, ਤਫਤੀਸ਼ੀ ਅਫਸਰ ਆ ਰਹੇ ਨੇ, ਅੱਗੇ ਜਾਂਚ ਕਰ ਰਹੇ ਆ, ਜਾਂਚ ਜਾਰੀ ਆ।
ਟਰੱਕ ਅਤੇ ਇਨੋਵਾ ਕਾਰ ਵਿਚਾਲੇ ਹੋਈ ਭਿਆਨਕ ਟੱਕਰ, ਦੋ ਭੈਣਾਂ ਦੇ ਇਕਲੌਤੇ ਭਰਾ ਦੀ ਹੋਈ ਮੌਤ। ਨੈਸ਼ਨਲ ਹਾਈਵੇ ਖੰਨਾ ਤੇ ਅੱਜ ਸਵੇਰੇ ਇੱਕ ਮੰਦਭਾਗਾ ਹਾਦਸਾ ਵਾਪਰਿਆ ਹੈ, ਜਿਸ ਹਾਦਸੇ ਵਿੱਚ ਰੋਡ ਤੇ ਇੱਕ ਟਰੱਕ ਅਤੇ ਇਨੋਵਾ ਕਾਰ ਵਿਚਾਲੇ ਭਿਆਨਕ ਟੱਕਰ ਹੋ ਗਈ ਹੈ, ਜਿਸ 'ਚ ਦੋ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਮ੍ਰਿਤਕ ਕਾਰ ਚਾਲਕ ਆਪਣੇ ਪਿੱਛੇ ਪਤਨੀ, ਇੱਕ ਛੋਟਾ ਬੱਚਾ ਤੇ ਬਜ਼ੁਰਗ ਮਾਤਾ-ਪਿਤਾ ਛੱਡ ਗਿਆ। ਮ੍ਰਿਤਕ ਦੇ ਸਾਲੇ ਨੇ ਦੱਸਿਆ ਕਿ ਉਸ ਦਾ ਜੀਜਾ ਜਲੰਧਰ ਨੇੜੇ ਗੁਰਾਇਆਂ ਵਿਖੇ ਰਹਿੰਦਾ ਸੀ। ਉਹ ਦਿੱਲੀ ਤੋਂ ਸਵਾਰੀ ਛੱਡ ਕੇ ਘਰ ਪਰਤ ਰਿਹਾ ਸੀ। ਹਾਦਸੇ ਤੋਂ ਕੁਝ ਸਮਾਂ ਪਹਿਲਾਂ ਉਸਨੇ ਆਪਣੀ ਪਤਨੀ ਨੂੰ ਫੋਨ ਕਰਕੇ ਜਲਦੀ ਘਰ ਪਹੁੰਚਣ ਦੀ ਗੱਲ ਕਹੀ ਸੀ, ਪਰ ਕੁਝ ਸਮੇਂ ਬਾਅਦ ਹੀ ਹਾਦਸਾ ਵਾਪਰ ਗਿਆ। ਸੜਕ ਤੋਂ ਲੰਘ ਰਹੇ ਇੱਕ ਰਾਹਗੀਰ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਪਰ ਕਾਰ ਚਾਲਕ ਦੀ ਜਾਨ ਨਹੀਂ ਬਚ ਸਕੀ। ਪੁਲਿਸ ਅਨੁਸਾਰ ਕਾਰ ਅਤੇ ਟਰੱਕ ਦੀ ਟੱਕਰ ਵਿੱਚ ਕਾਰ ਚਾਲਕ ਦੀ ਮੌਤ ਹੋ ਗਈ ਹੈ। ਪੁਲਿਸ ਜਾਂਚ ਕਰ ਰਹੀ ਹੈ, ਜਿਸ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਮ੍ਰਿਤਕ ਨੇ ਕੁਝ ਸਮੇਂ ਬਾਅਦ ਵਿਦੇਸ਼ ਜਾਣਾ ਸੀ, ਪਰ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ। ਹੋਰ ਕੀ ਕੁਝ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਇਸ ਬਾਬਤ ਦਿੱਤੀ ਹੈ, ਉਹ ਵੀ ਤੁਸੀਂ ਸੁਣ ਲਵੋ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ।
ਬਾਈ ਜੀ, ਜਿਹੜਾ ਹਾਦਸਾ ਹੋਇਆ, ਕੀ ਹਾਦਸਾ ਹੋਇਆ, ਕਿੱਥੇ ਹੋਇਆ ਜੀ?
ਇਹ ਇੱਥੇ ਹੋਇਆ ਜੀ, ਟਰੱਕ ਵਾਲਾ ਇਹਨੂੰ ਗੱਡੀ ਨੂੰ ਮਾਰ ਕੇ ਭੱਜ ਗਿਆ ਜੀ ਤੇ ਮੈਂ ਉਹਦਾ ਰਿਸ਼ਤੇਦਾਰੀ 'ਚ ਜੀਜਾ ਲੱਗਦਾ, ਮੇਰਾ ਸਾਲਾ ਸੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਂ ਜੀ ਰਣਜੀਤ ਸਿੰਘ ਧੀਰਾ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਇਹ ਜੀ ਆਪਣਾ ਜਲੰਧਰ ਜਾ ਰਿਹਾ ਸੀ ਵਾਪਸ ਦਿੱਲੀ ਤੋਂ।
ਪਰਿਵਾਰ ਤੋਂ ਕੌਣ ਕੌਣ ਆ ਜੀ?
ਪਰਿਵਾਰ ਦੇ ਵਿੱਚ ਜੀ ਉਹਦਾ ਇੱਕ ਬੇਟਾ ਆ, ਵਾਈਫ ਆ, ਮੰਮੀ ਪਾਪਾ ਆ ਦੋਨੇ।
ਕਿਤੇ ਜਾਣਾ ਬਾਹਰ, ਕਿਤੇ ਬਾਹਰ ਬੂਰ ਵੀ ਜਾਣਾ ਸੀ ਉਹਨਾਂ ਨੇ?
ਨਹੀਂ, ਬਾਹਰ ਨਹੀਂ ਜੀ, ਇੱਥੇ ਕੰਮ ਗੱਡੀ ਚਲਾਉਂਦਾ ਸੀ, ਟੈਕਸੀ। ਟੈਕਸੀ ਚੱਲ ਕੇ ਆਪਣਾ ਢਿੱਡ ਪਾਲਦਾ ਸੀ।
ਇਹ ਜਿਹੜਾ ਹਾਦਸਾ ਹੋਇਆ ਜੀ, ਕੀ ਹੋਇਆ, ਕਿੱਥੇ ਹੋਇਆ ਜੀ?
ਇਹ ਤੜਕੇ ਜੀ 5:30 6 ਵਜੇ ਦੇ ਕਰੀਬ ਹੋਇਆ ਤੜਕੇ, ਤੇ ਇਹ ਕਿਸੇ ਗੱਡੀ ਦੇ ਵਿੱਚ ਵੱਜੀ ਜੀ ਗੱਡੀ, ਤੇ ਇਹਦੇ ਵਿੱਚ ਜਿਹੜਾ ਰਣਧੀਰ ਸਿੰਘ ਸੀ ਗਰਾਇਆਂ ਤੋਂ, ਉਹਨੂੰ ਅਸੀਂ ਹਸਪੀਟਲ ਪਹੁੰਚਾਇਆ ਮੌਕੇ ਤੇ ਆ ਕੇ, ਤੇ ਉਹਦੀ ਉਦੋਂ ਬਾਅਦ ਚ ਫਿਰ ਜੀ ਡੈਥ ਹੋ ਗਈ ਬੰਦੇ ਦੀ।
ਹੁਣ ਕੀ ਕਾਰਵਾਈ, ਕੋਈ ਪਤਾ ਚੱਲਿਆ ਜੀ ਕੀ ਅੱਗੇ ਜਾਂਚ ਚੱਲ ਰਹੀ ਹੈ, ਕੀ ਹੋਇਆ?
ਹੁਣ ਆ ਰਹੇ ਨੇ ਜੀ, ਤਫਤੀਸ਼ੀ ਅਫਸਰ ਆ ਰਹੇ ਨੇ, ਅੱਗੇ ਜਾਂਚ ਕਰ ਰਹੇ ਆ, ਜਾਂਚ ਜਾਰੀ ਆ।